ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਕੱਲ ਆਪਣਾ ਮਤਲਬ ਕਿ 11 ਜਨਵਰੀ ਦੀ 63 ਪਾਸ ਹੋਈ ਹੈ ਦਿਸ਼ਾਵਰ ਦੇ ਵਿੱਚ ਜਾ ਕੇ। ਅੱਗੇ ਤਾਂ ਆਪਣਾ ਗਲੀ ਗਾਜ਼ੀਆਬਾਦ, ਫਰੀਦਾਬਾਦ ਤੱਕ ਹੀ ਪਾਸ ਹੋ ਜਾਂਦੀ ਆ। ਅੱਜ 63 ਪਾਸ ਹੋਈ ਆ ਦਿਸ਼ਾਵਰ 'ਚ ਜਾ ਕੇ। ਤੇ ਅੱਜ 12 ਜਨਵਰੀ ਆ। ਤੇ ਦੋਸਤੋ, ਆਪ ਮਤਲਬ ਕਿ game ਪਾ ਰਿਹਾ ਮੈਂ ਤੁਹਾਨੂੰ। Game ਥੋੜ੍ਹੇ ਥੋੜ੍ਹੇ ਸਟੈਪ ਨਾਲ ਲਾਉਂਦੇ ਤੁਰੇ ਆਉਣਾ, 10 20 ਤੋਂ ਸ਼ੁਰੂ ਕਰਨੀ ਆ। ਜਿੱਥੇ ਪਾਸ ਆ ਉੱਥੇ ਛੱਡ ਦਿਓ ਦੋਸਤੋ। ਅੱਜ ਦੀ game ਹੈਗੀ ਆ 100 ਦੀ ਬਿੰਦੀ, 9 ਮੁੰਡਾ, 8 ਮੁੰਡਾ, 5 ਮੁੰਡਾ, 2 ਮੁੰਡਾ, 7 ਮੁੰਡਾ ਤੇ 22, 29, 28, 25 ਤੇ 27, 20 ਦੀ ਬਿੰਦੀ, 77, 70, 78, 79, 75, 72, 88, 80, 85, 87, 99, 82, 99, 90, 95, 92, 97, 98, 55, 50, 59, 58, 57, 52। ਦੋਸਤੋ, ਅੱਜ ਦੀ ਇਹ game ਆ, ਇਹਦੇ ਵਿੱਚੋਂ ਅੱਜ ਮੇਨ ਹੈਗਾ ਵਾ ਆਹ ਲੜੀ ਇੱਕ ਆ, ਇੱਕ ਦੂਵੇ ਵਾਲੀ ਤੇ ਇੱਕ ਸਾਤੇ ਵਾਲੀ। ਆਹ ਚਾਰ ਮੇਨ ਆ, ਜਾਣੀ ਕਿ ਆਹ ਲੜੀਆਂ ਆਪਦੇ ਆਪਦੇ ਬਜਟ ਦੇ ਹਿਸਾਬ ਨਾਲ ਲਾਉਂਦੇ ਤੁਰੇ ਜਾਓ। ਜਾਣੀ ਕਿ ਇਹ ਮਣੀਆਂ ਪਲਟੀ, ਲੜੀਆਂ ਪਲਟੀ ਸਮੇਤ ਲਾਉਣੀਆਂ ਵਾ, ਠੀਕ ਹੈ। ਵੀ ਇਹ ਪਲਟੀ ਜਿਹੜੀ ਕੋਈ game ਦੀ ਪਲਟੀ ਨਹੀਂ ਹੋਈ ਉਹ ਪਲਟੀ ਕਰ ਲੈਣੀ ਆ। ਯਾਨੀ ਕਿ ਮੇਨ ਆ ਇਹ ਵੀ ਆਹ ਲੜੀਆਂ ਚਾਰ। ਕੱਲ੍ਹ ਬਿੰਦੀ ਮੇਨ ਮੰਨਿਆ ਸੀਗਾ, ਕੱਲ੍ਹ ਬਿੰਦੀ ਆਈ ਨਹੀਂ, ਅੱਜ ਬਿੰਦੀ ਵਾਲਾ ਘਰ 100% ਆ। ਸ਼ੁਰੂ ਤੋਂ ਲੈ ਕੇ ਬਿੰਦੀ ਤੱਕ ਖੇਡ ਲਓ, ਇੱਕ ਜਾਂ ਦੋ ਪਾਸ ਹੋਣਗੀਆਂ ਇਹਦੇ 'ਚੋਂ। ਫਰੀਦਾਬਾਦ ਤੇ ਗਾਜ਼ੀਆਬਾਦ ਦੇ ਵਿੱਚ ਹੀ ਹੋ ਜਾਣੀ ਆ ਅੱਜ ਤਾਂ। ਕੱਲ੍ਹ ਵੀ ਹੋ ਤਾਂ ਜਾਣੀ ਸੀ ਚੌਕਾ, ਕੱਲ੍ਹ 84 84 ਦੋ ਵਾਰ ਆਈ ਸੀ, ਮੈਂ ਚੌਕਾ ਕੱਟ ਕੇ ਤੇ ਉੱਥੇ ਮੈਂ ਤੀਆ ਕਰਤਾ, ਇਸ ਕਰਕੇ ਆਪਣੀ ਇੱਕ ਹੀ ਪਾਸ ਹੋਈ ਆ, ਨਹੀਂ ਚੌਕੇ 'ਤੇ ਵੀ ਆਪਣੀ ਮਤਲਬ ਕਿ 64 ਵੀ ਪਾਸ ਹੋ ਜਾਣੀ ਸੀਗੀ। ਦੋਸਤੋ, ਆਪਦੇ ਬਜਟ ਦੇ ਹਿਸਾਬ ਨਾਲ ਲਾਓ ਤੇ ਆਪਦਾ ਇੰਜੋਏ ਕਰੋ। ਜਿੱਥੇ ਆ ਜਾਂਦੀ ਉੱਥੇ ਲੋਹੜੀ ਮੇਲਾ ਬਣਾ ਕੇ ਤੇ ਉਸ ਤੋਂ ਬਾਅਦ 'ਚ ਬੰਦ ਕਰ ਦਿਓ ਤੇ ਉਦੋਂ ਬਾਅਦ 'ਚ ਕੱਲ੍ਹ ਦੀ ਵੇਖਾਂਗੇ। ਇੱਕ ਹੀ ਲੈਣੀ ਆਪਾਂ, ਜ਼ਿਆਦਾ ਨਹੀਂ। 10 ਤੋਂ ਸ਼ੁਰੂ ਕਰ ਲਓ, 10 ਇੰਟੂ ਤੋਂ ਗਾਂਹ 30, 30 ਇੰਟੂ ਤੋਂ ਗਾਂਹ ਮਤਲਬ ਕਿ 90 ਇੰਟੂ ਤੋਂ ਤੇ ਗਾਂਹ ਮਤਲਬ ਕਿ ਉਸ ਹਿਸਾਬ ਨਾਲ ਵਧਾ ਕੇ ਦਿਸ਼ਾਵਰ 'ਚ। ਵੈਸੇ ਤਾਂ ਗਲੀ ਦਿਸ਼ਾਵਰ 'ਚ ਹੀ, ਫਰੀਦਾਬਾਦ ਤੇ ਗਾਜ਼ੀਆਬਾਦ 'ਚ ਆ ਜਾਂਦੀ ਆ, ਦਿਸ਼ਾਵਰ 'ਚ ਅੱਜ ਹੀ ਆ ਜਾਂਦੀ। ਦਿਸ਼ਾਵਰ 'ਚ ਤਾਂ ਕਿਤੇ ਹੀ ਆ, ਕਿਤੇ ਹੀ ਆਉਂਦੀ ਆ, ਮਤਲਬ ਕਿ ਦਿਸ਼ਾਵਰ 'ਚ ਨਹੀਂ, ਇੱਥੇ ਹੀ ਪਾਸ ਹੋ ਜਾਂਦੀ ਆ। ਤੇ ਅੱਜ ਹੈਗੀ ਆ 12 ਤਰੀਕ ਤੇ ਕੱਲ੍ਹ ਨੂੰ ਹੈਗੀ ਆ ਲੋਹੜੀ। ਦੋਸਤੋ, ਆਪਦੇ ਬਜਟ ਦੇ ਹਿਸਾਬ ਨਾਲ ਲਾਈ ਚੱਲੋ ਤੇ ਆਪਦੇ ਜਿੱਥੇ ਪਾਸ ਹੋ ਗਈ ਉੱਥੇ ਛੱਡ ਦਿਓ। ਤੇ ਧੰਨਵਾਦ ਭਰਾਵਾਂ ਦਾ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਮੇਰੇ ਵੀਰ, ਜਿੰਨਾ ਵੀ ਹੋ ਸਕਦਾ ਹੋਇਆ। ਜਿਹੜੇ ਜਿਹੜੇ ਭਰਾ ਵੇਂਹਦੇ ਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਮੈਂ ਅੱਗੇ ਤੋਂ ਕੋਈ ਟ੍ਰਿਕਾਂ ਵੀ ਕੱਢ ਕੇ ਦਿਆ ਕਰਾਂਗਾ। ਕੋਈ ਮੇਨ ਟ੍ਰਿਕ ਬਣਦੀ ਹੋਈ ਉਹ ਤੁਹਾਨੂੰ WhatsApp 'ਤੇ ਦਿਆ ਕਰਾਂਗੇ, ਕਿਉਂਕਿ ਜ਼ਿਆਦਾ ਮਤਲਬ ਕਿ ਆਪਾਂ YouTube 'ਤੇ ਪਾਵਾਂਗੇ ਫਿਰ ਜ਼ਿਆਦਾ ਲੱਗ ਜਾਂਦੀ ਹੈ, ਇਸ ਕਰਕੇ ਉਹ ਕੈਂਸਲ ਹੋ ਜਾਂਦੀ ਹੈ। ਉਹ ਟ੍ਰਿਕ ਵਗੈਰਾ ਵੀ ਦਿਆ ਕਰਾਂਗੇ। ਠੀਕ ਆ ਵੀਰੇ, ਓਕੇ, ਧੰਨਵਾਦ।